ਅੱਜ ਆਪਾਂ ਸਿੱਖ ਸਿੱਖਿਆਵਾਂ ਦੇ ਇੱਕ ਬਹੁਤ ਹੀ ਡੂੰਘੇ ਵਿਸ਼ੇ ਤੇ ਗੱਲ ਕਰਾਂਗੇ। ਇੱਕ ਅਜਿਹਾ ਵਿਸ਼ਾ ਜੋ ਸਾਨੂੰ ਸਾਰਿਆਂ ਨੂੰ ਮਨੁੱਖੀ ਜੀਵਨ ਦੇ ਅਸਲ ਮਤਲਬ ਬਾਰੇ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਤਾਂ ਚਲੋ ਇਸ ਨੂੰ ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਸੋਚਿਆ ਹੈ ਕਿ ਸਾਡੇ ਦੁੱਖਾਂ ਦਾ ਅਸਲ ਕਾਰਨ ਸਿਰਫ ਸਾਡਾ ਸਰੀਰ ਨਹੀਂ, ਸਗੋਂ ਕਿਤੇ ਨਾ ਕਿਤੇ ਸਾਡੀ ਰੂਹ ਨਾਲ ਜੁੜਿਆ ਹੋਇਆ ਹੈ? ਬਸ ਇਹੀ ਸਵਾਲ ਹੈ ਜੋ ਅੱਜ ਦੀ ਸਾਡੀ ਸਾਰੀ ਗੱਲਬਾਤ ਦਾ ਕੇਂਦਰ ਬਿੰਦੂ ਹੈ। ਗੁਰਬਾਣੀ ਦਾ ਇਹ ਮਹਾਵਾਕ ਸਮਝ ਲਓ ਸਾਡੀ ਪੂਰੀ ਗੱਲ ਦਾ ਨਿਚੋੜ ਹੈ। ਇਸ ਦਾ ਮਤਲਬ ਹੈ ਕਿ ਦੁਨੀਆ ਦੀ ਹਰ ਬਿਮਾਰੀ, ਹਰ ਦੁੱਖ ਦਾ ਇਲਾਜ ਪਰਮਾਤਮਾ ਦੇ ਨਾਮ ਵਿੱਚ ਹੈ। ਪਰ ਇੱਥੇ ਰੋਗ ਦਾ ਕੀ ਮਤਲਬ ਹੈ ਤੇ ਨਾਮ ਦਾ ਅਸਲ ਭਾਵ ਕੀ ਹੈ? ਆਓ ਇਸ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਸਮਝਣਾ ਪਵੇਗਾ ਕਿ ਅਸੀਂ ਅਸਲ ਵਿੱਚ ਕਿਸ ਬਿਮਾਰੀ ਦੀ ਗੱਲ ਕਰ ਰਹੇ ਹਾਂ। ਦੇਖੋ, ਇਹ ਕੋਈ ਆਮ ਬੁਖਾਰ ਜਾਂ ਸਿਰ ਦਰਦ ਨਹੀਂ ਹੈ। ਸਿੱਖ ਦਰਸ਼ਨ ਦੇ ਹਿਸਾਬ ਨਾਲ ਸਭ ਤੋਂ ਵੱਡਾ ਰੋਗ ਹੈ ਜਨਮ ਮਰਨ। ਹਾਂਜੀ, ਜਨਮ ਤੇ ਮੌਤ ਦਾ ਚੱਕਰ। ਇਹ ਇੱਕ ਅਜਿਹਾ ਗੇੜ ਹੈ ਜਿਸ ਵਿੱਚ ਸਾਡੀ ਰੂਹ ਵਾਰ-ਵਾਰ ਜਨਮ ਲੈਂਦੀ ਹੈ, ਫਿਰ ਮਰਦੀ ਹੈ ਤੇ ਇਸ ਦੌਰਾਨ ਦੁੱਖ ਭੋਗਦੀ ਹੈ। ਤੇ ਇਹ ਸਭ ਹੁੰਦਾ ਕਿਉਂ ਹੈ? ਸਾਡੀ ਹਉਮੈ ਕਰਕੇ ਤੇ ਮਾਇਆ ਦੇ ਮੋਹ ਕਰਕੇ। ਤੇ ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਹੈ। ਸਦੀਆਂ ਤੋਂ ਸਾਡੇ ਧਾਰਮਿਕ ਗ੍ਰੰਥ ਸਾਨੂੰ ਇਹੀ ਦੱਸਦੇ ਆ ਰਹੇ ਨੇ ਕਿ ਆਤਮਾ ਇੱਕ ਬਹੁਤ ਲੰਮੇ ਸਫ਼ਰ ਤੇ ਹੈ ਤੇ ਇਹ ਜਨਮ ਮਰਨ ਦਾ ਚੱਕਰ ਉਸ ਸਫ਼ਰ ਦਾ ਇੱਕ ਦੁਖਦਾਈ ਹਿੱਸਾ ਹੈ।
ਪਰ ਸਵਾਲ ਇਹ ਹੈ ਕਿ ਇਹ ਚੱਕਰ ਚੱਲਦਾ ਕਿਉਂ ਰਹਿੰਦਾ ਹੈ? ਇਸ ਦਾ ਸਿੱਧਾ ਜਿਹਾ ਕਾਰਨ ਹੈ ਸਾਡੇ ਆਪਣੇ ਕਰਮ। ਬਹੁਤ ਹੀ ਸੌਖੇ ਸ਼ਬਦਾਂ ਵਿੱਚ, ਜਿਵੇਂ ਦੇ ਕਰਮ ਅਸੀਂ ਕਰਦੇ ਹਾਂ, ਸਾਨੂੰ ਉਸੇ ਤਰ੍ਹਾਂ ਦਾ ਫਲ ਮਿਲਦਾ ਹੈ ਤੇ ਇਹੀ ਕਰਮ ਸਾਨੂੰ ਇਸ ਚੱਕਰ ਵਿੱਚ ਬੰਨ੍ਹ ਕੇ ਰੱਖਦੇ ਨੇ। ਚਲੋ, ਹੁਣ ਜਦੋਂ ਅਸੀਂ ਬਿਮਾਰੀ ਨੂੰ ਸਮਝ ਲਿਆ ਹੈ, ਤਾਂ ਹੁਣ ਸਭ ਤੋਂ ਜ਼ਰੂਰੀ ਗੱਲ ਕਰਦੇ ਹਾਂ ਇਸ ਦੇ ਇਲਾਜ ਬਾਰੇ, ਕਿਉਂਕਿ ਜਿੱਥੇ ਰੋਗ ਹੈ, ਉੱਥੇ ਉਸ ਦੀ ਦਵਾ ਵੀ ਤਾਂ ਹੈ। ਤੇ ਉਹ ਦਵਾ ਹੈ ਨਾਮ। ਹੁਣ ਨਾਮ ਦਾ ਮਤਲਬ ਸਿਰਫ ਕੋਈ ਸ਼ਬਦ ਬੋਲਣਾ ਨਹੀਂ ਹੈ, ਇਹ ਤਾਂ ਉਸ ਪਰਮਾਤਮਾ ਦੀ ਸ਼ਕਤੀ, ਉਸ ਦੀ ਹੋਂਦ ਨੂੰ ਮਹਿਸੂਸ ਕਰਨਾ ਹੈ ਜੋ ਹਰ ਥਾਂ ਮੌਜੂਦ ਹੈ। ਇਹੀ ਉਹ ਇਲਾਹੀ ਸ਼ਕਤੀ ਹੈ ਜੋ ਸਾਨੂੰ ਜਨਮ ਮਰਨ ਦੇ ਚੱਕਰ ਤੋਂ ਆਜ਼ਾਦ ਕਰਵਾ ਸਕਦੀ ਹੈ। ਇਹ ਉਦਾਹਰਣ ਦੱਸਦੀ ਹੈ ਕਿ ਜਦੋਂ ਕੋਈ ਪਰਮਾਤਮਾ ਦੇ ਨਾਮ ਨਾਲ ਸੱਚੇ ਦਿਲੋਂ ਜੁੜਦਾ ਹੈ, ਤਾਂ ਇਹ ਸਿਰਫ ਇੱਕ ਰਸਮ ਨਹੀਂ ਰਹਿੰਦੀ, ਇਹ ਤਾਂ ਇੱਕ ਬਹੁਤ ਗੂੜ੍ਹਾ ਤੇ ਪਿਆਰ ਭਰਿਆ ਰਿਸ਼ਤਾ ਬਣ ਜਾਂਦਾ ਹੈ ਤੇ ਇਹੀ ਰਿਸ਼ਤਾ ਸਾਨੂੰ ਸਹੀ ਰਾਹ ਤੇ ਤੋਰਦਾ ਹੈ।
ਪਰ ਸਵਾਲ ਇਹ ਉੱਠਦਾ ਹੈ ਕਿ ਇਸ ਇਲਾਜ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਿਵੇਂ ਕਰੀਏ? ਮਤਲਬ ਇਸ ਦਵਾਈ ਨੂੰ ਲੈਣ ਦਾ ਤਰੀਕਾ ਕੀ ਹੈ? ਚਲੋ ਇਸ ਬਾਰੇ ਜਾਣਦੇ ਹਾਂ। ਸਿੱਖ ਸਿੱਖਿਆਵਾਂ ਸਾਨੂੰ ਤਿੰਨ ਮੁੱਖ ਰਸਤੇ ਦੱਸਦੀਆਂ ਨੇ। ਪਹਿਲਾ, ਗੁਰੂ ਦੀ ਸਿੱਖਿਆ ਯਾਨੀ ਗੁਰਮਤ ਤੇ ਚੱਲਣਾ। ਦੂਜਾ, ਹਰ ਰੋਜ਼ ਸਿਮਰਨ ਕਰਨਾ ਯਾਨੀ ਪਰਮਾਤਮਾ ਨੂੰ ਯਾਦ ਕਰਨਾ। ਤੇ ਤੀਜਾ, ਇੱਕ ਚੰਗਾ ਤੇ ਅਨੁਸ਼ਾਸਨ ਵਾਲਾ ਜੀਵਨ ਜਿਉਣਾ। ਇਸ ਇਲਾਜ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ ਸਵੇਰੇ ਜਲਦੀ ਉੱਠ ਕੇ ਪਰਮਾਤਮਾ ਦਾ ਧਿਆਨ ਕਰਨਾ, ਜਿਸ ਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਹਾਂ। ਇਹ ਸਮਾਂ ਮਨ ਨੂੰ ਸ਼ਾਂਤ ਕਰਨ ਤੇ ਰੂਹ ਨੂੰ ਸਾਫ਼ ਕਰਨ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ।
ਇਸ ਰਾਹ ਤੇ ਚੱਲਣ ਲਈ ਕੁਝ ਅਮਲੀ ਕਦਮ ਦੱਸੇ ਗਏ ਨੇ। ਵਾਹਿਗੁਰੂ ਮੰਤਰ ਦਾ ਜਾਪ ਕਰਨਾ, ਆਪਣੇ ਪਿਛਲੇ ਗਲਤ ਕੰਮਾਂ ਦੇ ਅਸਰ ਨੂੰ ਮਿਟਾਉਣ ਦੀ ਕੋਸ਼ਿਸ਼ ਕਰਨਾ, ਆਲਸ ਨੂੰ ਛੱਡ ਦੇਣਾ ਤੇ ਹਰ ਸਵੇਰ ਪਰਮਾਤਮਾ ਦੀ ਵਡਿਆਈ ਵਿੱਚ ਗੁਰਬਾਣੀ ਦਾ ਗਾਇਨ ਕਰਨਾ।
ਤਾਂ ਫਿਰ ਜਦੋਂ ਕੋਈ ਇਸ ਇਲਾਜ ਨੂੰ ਪੂਰੀ ਸ਼ਰਧਾ ਨਾਲ ਕਰਦਾ ਹੈ, ਤਾਂ ਇਸ ਸਭ ਦਾ ਨਤੀਜਾ ਕੀ ਨਿਕਲਦਾ ਹੈ? ਆਖਰੀ ਮੰਜ਼ਿਲ ਕੀ ਹੈ? ਆਓ ਦੇਖੀਏ।
ਇਸ ਯਾਤਰਾ ਦਾ ਅੰਤ ਹੈ ਮੁਕਤੀ। ਮੁਕਤੀ ਦਾ ਮਤਲਬ ਹੈ ਜਨਮ ਮਰਨ ਦੇ ਇਸ ਦੁਖਦਾਈ ਚੱਕਰ ਤੋਂ ਹਮੇਸ਼ਾ ਹਮੇਸ਼ਾ ਲਈ ਆਜ਼ਾਦੀ ਮਿਲ ਜਾਣੀ।
ਇਹ ਗੱਲ ਸਾਨੂੰ ਦੱਸਦੀ ਹੈ ਕਿ ਜਦੋਂ ਅਸੀਂ ਬਿਨਾਂ ਕਿਸੇ ਸਵਾਰਥ ਜਾਂ ਇੱਛਾ ਦੇ ਸਿਰਫ ਪਰਮਾਤਮਾ ਦੇ ਪਿਆਰ ਵਿੱਚ ਸਿਮਰਨ ਕਰਦੇ ਹਾਂ, ਤਾਂ ਸਾਨੂੰ ਇਸ ਚੱਕਰ ਤੋਂ ਸਦਾ ਲਈ ਛੁਟਕਾਰਾ ਮਿਲ ਜਾਂਦਾ ਹੈ ਤੇ ਇਹੀ ਸਭ ਤੋਂ ਵੱਡਾ ਤੋਹਫ਼ਾ ਹੈ। ਇੱਕ ਅਜਿਹੀ ਹਾਲਤ ਹੈ ਜਿੱਥੇ ਸਾਰੇ ਦੁੱਖ, ਡਰ ਤੇ ਚਿੰਤਾਵਾਂ ਸਭ ਖਤਮ ਹੋ ਜਾਂਦੀਆਂ ਨੇ। ਇੱਥੇ ਸਿਰਫ ਸੱਚੀ ਸ਼ਾਂਤੀ ਹੈ, ਆਨੰਦ ਹੈ ਤੇ ਪਰਮਾਤਮਾ ਨਾਲ ਇੱਕ ਹੋਣ ਦਾ ਅਹਿਸਾਸ ਹੈ। ਇਹੀ ਅਸਲ ਤੰਦਰੁਸਤੀ ਹੈ।
ਜਿਵੇਂ ਅਸੀਂ ਇੱਕ ਰੂਹਾਨੀ ਬਿਮਾਰੀ ਤੇ ਉਸ ਦੇ ਇਲਾਜ ਬਾਰੇ ਸਿੱਖਿਆ ਹੈ, ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਸਾਡੀਆਂ ਆਪਣੀਆਂ ਰੋਜ਼ਾਨਾ ਦੀਆਂ ਮੁਸ਼ਕਿਲਾਂ, ਸਾਡੇ ਆਪਣੇ ਮਨ ਦੇ ਰੋਗਾਂ ਦਾ ਹੱਲ ਕੀ ਹੈ? ਸ਼ਾਇਦ ਉਸ ਦੀ ਦਵਾ ਵੀ ਸਾਨੂੰ ਆਪਣੇ ਅੰਦਰ ਹੀ ਲੱਭਣੀ ਪਵੇਗੀ।